Punjabi radio U S A ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ Punjabi Radio U S A ਦੀ ਸਾਰੀ ਟੀਮ ਵੱਲੋਂ ਤੇ ਮੇਰੇ ਗੁਰਜਸਪਾਲ singh ਵੱਲੋਂ ਬਹੁਤ ਹੀ ਪਿਆਰੀ ਨਿੱਘੀ ਸਤਿ ਸ਼੍ਰੀ ਅਕਾਲ ਅਤੇ ਜੀ ਆਇਆਂ ਨੂੰ। ਸਰੋਤੇ, ਇੱਕ ਵਾਰੀ ਫੇਰ ਹਾਜ਼ਰ ਹਾਂ ਅਸੀਂ ਲੈ ਕੇ ਤੁਹਾਡਾ ਮਨਪਸੰਦ ਪ੍ਰੋਗਰਾਮ ਝਰੋਖਾ, ਤੇ ਹਰ ਵਾਰ ਦੀ ਤਰ੍ਹਾਂ ਮੈਨੂੰ ਇਸ ਵਾਰ ਵੀ ਇਸ ਸ਼ੋਅ ਦੇ ਵਿੱਚ ਸਾਥ ਦੇ ਰਹੇ ਨੇ ਮੇਰੇ ਸਾਥੀ ਤੇ ਸਹਿਯੋਗੀ ਹਰਵਿੰਦਰ singh ਕੰਗ। ਹਰਵਿੰਦਰ ਜੀ, ਜੀ ਆਇਆਂ ਨੂੰ ਅਤੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗੁਰਜਸਪਾਲ ਤੇ Punjabi Radio U S A ਸੁਣਨ ਵਾਲੇ ਸਾਡੇ ਸਾਰੇ ਮਾਣਿਕ ਸਰੋਤਿਆਂ ਨੂੰ ਮੇਰੇ ਵੱਲੋਂ ਯਾਨੀ ਕਿ ਹਰਵਿੰਦਰ singh ਕੰਗ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ।
ਸੋ ਹਰਵਿੰਦਰ, ਜਿਹੜਾ ਪਿਛਲਾ ਹਫਤਾ ਲੰਘ ਕੇ ਗਿਆ, ਆਪਾਂ ਪਿਛਲੇ ਹਫਤੇ ਕਵਰ ਕੀਤਾ ਸੀਗਾ ਵੀ ਜਿਹੜੇ ਡੋਨਲਡ ਟਰੰਪ ਨੇ ਬਾਰਾਂ ਐਗਜ਼ੈਕਟਿਵ ਆਰਡਰ ਪੇਸ਼ ਕੀਤੇ, ਪਰ ਉਹ ਤੋਂ ਬਾਅਦ ਵੀ ਸ਼ੁੱਕਰਵਾਰ ਨੂੰ ਉਹਨਾਂ ਨੇ ਜਿਹੜਾ ਇਮੀਗ੍ਰੇਸ਼ਨ ਆਪਾਂ ਕਹਿ ਲਈਏ ਵੀ ਐਗਜ਼ੈਕਟਿਵ ਆਰਡਰ ਪੇਸ਼ ਕੀਤਾ। ਸੋ ਬੇਸਿਕਲੀ ਇਹਦੇ ਨਾਲ ਹੋ ਕੀ ਰਿਹਾ, ਜਿਹੜੇ ਜਿਹੜੇ ਐਗਜ਼ੈਕਟਿਵ ਆਰਡਰ ਨੇ ਇਹ ਬਹੁਤ ਜ਼ਿਆਦਾ ਡੀਟੇਲਡ ਤਾਂ ਨਹੀਂ ਹੈਗੇ, ਪਰ ਇਹਦੇ ਨਾਲ ਇੱਕ ਕਨਫਿਊਜ਼ਨ ਦੀ ਉਹ ਜਿਹੜੀ ਸਿਚੁਏਸ਼ਨ ਬਹੁਤ ਜ਼ਿਆਦਾ ਬਣੀ ਹੋਈ ਹੈ। ਤੇ ਉਹ ਤੋਂ ਬਾਅਦ ਜਿਹੜੀ ਪੰਜਾਬੀਆਂ ਲਈ ਜਾਂ ਸਿੱਖਾਂ ਲਈ ਸਭ ਤੋਂ ਜਿਹੜੀ ਕਨਫਿਊਜ਼ਨ ਵਾਲੀ ਸਟੇਟ ਇਹ ਹੈ ਵੀ ਆਪਣੇ ਲੋਕਾਂ ਨੂੰ ਪਤਾ ਨਹੀਂਗਾ ਵੀ ਜਿਹੜੇ ਇਹ ਸਾਰਾ ਕੁਛ ਹੈ ਇਹ ਸਾਨੂੰ ਕਿਵੇਂ ਅਫੈਕਟ ਕਰਦਾ। ਮਤਲਬ ਆਪਾਂ ਬਹੁਤ ਆਰਾਮ ਜੇ ਨਾਲ ਬੈਠੇ ਆ ਈਜ਼ੀਲੀ ਵੀ ਕੋਈ ਨਹੀਂ ਯਾਰ ਇਹ ਮੁਸਲਮਾਨਾਂ ਨੂੰ ਹੀ ਅਫੈਕਟ ਹੋ ਰਹੇ ਆ, ਪਰ ਸਾਡਾ ਇਸ ਗੱਲ ਵੱਲ ਜ਼ਿਆਦਾ ਧਿਆਨ ਨਹੀਂ ਹੈਗਾ ਵੀ ਇਹ ਸਾਡੀ ਆਪਣੀ ਕਮਿਊਨਿਟੀ ਦੇ ਵਿੱਚ ਜਿਹੜੇ ਸਾਡੇ ਲੋਕੀ ਇੱਥੇ ਰੈਫਿਊਜੀ ਸਟੇਟਸ ਤੇ ਨੇ ਜਾਂ ਜਿਨ੍ਹਾਂ ਦੇ ਹਜੇ ਕੇਸ ਪ੍ਰੋਸੈਸਿੰਗ ਦੇ ਵਿੱਚ ਨੇ, ਉਹਨਾਂ ਨੂੰ ਕਿਵੇਂ ਅਫੈਕਟ ਕਰਦੇ ਨੇ। ਸੋ ਉਹਦੇ ਲਈ ਜਿਹੜਾ ਅੱਜ ਇਹ ਸ਼ੋਅ ਆ ਇਹ ਜ਼ਰੂਰੀ ਬਣ ਜਾਂਦਾ ਵੀ ਆਪਾਂ ਜਿਹੜੇ ਸਾਡੇ ਸਾਡੀ ਸਾਡੀ ਕਮਿਊਨਿਟੀ ਦੇ ਲੋਕ ਨੇ, ਅਸੀਂ ਉਹਨਾਂ ਨੂੰ ਇਸ ਗੱਲ ਤੋਂ ਜਾਣੂ ਕਰਾਈਏ ਵੀ ਜੇ ਜਿਹੜੀ ਆਈ ਸੀ ਈ, ਜਿਹੜੀ Immigration and Customs Enforcement agency ਹੈ, ਜਿਹੜੀ ਕਿ ਡਿਪੋਰਟੇਸ਼ਨ ਲਈ ਜਾਂ ਲੋਕਾਂ ਨੂੰ ਇੱਥੋਂ ਮੁਲਕ ਚੋਂ ਬਾਹਰ ਕੱਢਣ ਲਈ ਛਾਪੇ ਮਾਰਦੀ ਆ, ਵੀ ਜੇ ਇਨ ਕੇਸ ਉਹਨਾਂ ਦੇ ਕਿਸੇ ਜਾਣ ਪਛਾਣ ਵਾਲੇ ਨਾਲ ਜਾਂ ਤੁਹਾਡੇ ਆਪਣੇ ਨਾਲ ਕੁਛ ਇੱਦਾਂ ਦਾ ਵਾਪਰਦਾ ਤਾਂ ਉਸ ਸਿਚੁਏਸ਼ਨ ਦੇ ਵਿੱਚ ਤੁਹਾਡੇ ਕੀ ਹੱਕ ਨੇ ਤੇ ਤੁਹਾਨੂੰ ਕਿਵੇਂ ਬਿਹੇਵ ਕਰਨਾ ਚਾਹੀਦਾ। ਸੋ ਇਹਦੇ ਵਿੱਚ ਅਸੀਂ ਧੰਨਵਾਦੀ ਹਾਂ ਜਿਹੜਾ ਇਮੀਗ੍ਰੇਸ਼ਨ ਇਮੀਗ੍ਰੈਂਟ ਡਿਫੈਂਸ ਪ੍ਰੋਜੈਕਟ ਵਾਲਿਆਂ ਦਾ, ਜਿਹੜੇ ਕਿ ਹਮੇਸ਼ਾ ਇੱਦਾਂ ਦੇ ਕੇਸਿਸ ਦੇ ਉੱਤੇ ਨਿਗਰਾਨੀ ਰੱਖਦੇ ਆ ਤੇ ਉਹ ਸਲਾਹ ਵੀ ਦਿੰਦੇ ਨੇ ਵੀ ਹਾਂਜੀ ਜਿਹੜੀਆਂ ਇੱਦਾਂ ਦੀਆਂ ਸਿਚੁਏਸ਼ਨਸ ਨੇ ਉਹਦੇ ਵਿੱਚ ਜਿਹੜਾ ਇੱਕ ਇੱਥੋਂ ਦਾ ਸਿਟੀਜ਼ਨ ਨਹੀਂ, ਜਿਹੜਾ ਇੱਕ ਰੈਜ਼ੀਡੈਂਟ ਆ, ਜੇ ਤੁਸੀਂ ਅਮਰੀਕਾ ਦੇ ਵਿੱਚੋਂ ਤਾਂ ਤੁਸੀਂ ਅਮਰੀਕਾ ਦੇ ਰੈਜ਼ੀਡੈਂਟ ਹੋ, ਤੁਹਾਡੇ ਕੀ ਹੱਕ ਨੇ। ਸੋ ਹਰਵਿੰਦਰ, ਆਪਾਂ ਅੱਜ ਉਹਦੇ ਤੇ ਹੀ ਡਿਟੇਲ ਦੇ ਵਿੱਚ ਝਾਤੀ ਮਾਰਨੀ ਹੈ।
ਜੀ। ਨਾਲ ਦੀ ਨਾਲ ਮੈਂ ਇੱਕ ਇਹ ਵੀ ਦੱਸਦਾ ਕਿ ਜਿਹੜਾ ਅੱਜ ਦੀ ਜਿਹੜੀ ਸਾਡੀ ਗੱਲਬਾਤ ਆ, ਇਹਨੂੰ ਸਾਡੇ Punjabi ਭਾਈਚਾਰੇ ਦੇ ਨਾਲ ਜਿਹੜਾ ਸਾਡਾ ਇੱਕ ਬੜਾ ਪ੍ਰਮੁੱਖ ਸੈਂਟਰ, ਜਾਣਕਾਰੀ ਸੈਂਟਰ ਆ, ਜਿਹਨੂੰ sikh ਫੈਮਿਲੀ ਸੈਂਟਰ ਦੇ ਨਾਂ ਨਾਲ ਵੀ ਜਾਣਿਆ ਕੇ ਜਾਣਿਆ ਜਾਂਦਾ, ਉਹਨੇ ਸਾਰੀ ਜਿਹੜੀ ਇਹ ਇਨਫੋਰਮੇਸ਼ਨ ਆ ਇਹ Punjabi ਦੇ ਵਿੱਚ ਸਾਡੇ ਸਾਰਿਆਂ ਦੇ ਨਾਲ ਸ਼ੇਅਰ ਕੀਤੀ ਤੇ ਅਸੀਂ ਚਾਹੁੰਦੇ ਕਿ ਜਿਹੜੀ ਸਾਰੀ ਇਨਫੋਰਮੇਸ਼ਨ ਆ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਆਪਣੇ ਭਾਈਚਾਰੇ ਦੇ ਲਈ ਬਹੁਤ ਜ਼ਰੂਰੀ ਹੈ, ਬਹੁਤ ਇੰਪੋਰਟੈਂਟ ਆ, ਇਹ ਘਰ ਘਰ ਦੇ ਵਿੱਚ ਇਹ ਇਨਫੋਰਮੇਸ਼ਨ ਪਹੁੰਚਣੀ ਚਾਹੀਦੀ। ਜਿੱਦਾਂ ਤੁਸੀਂ ਗੱਲ ਕੀਤੀ, ਮੈਂ ਤਾਂ ਦੁਬਾਰਾ ਐਮਫੇਸਾਈਜ਼ ਕਰੂੰਗਾ ਕਿ ਰੈਜ਼ੀਡੈਂਟ ਦੀ ਗੱਲ ਕਰ ਰਹੇ। ਰੈਜ਼ੀਡੈਂਟ ਦਾ ਮਤਲਬ ਇਹ ਨਹੀਂ ਕਿ ਤੁਸੀਂ ਇੱਥੋਂ ਦੇ ਸਿਟੀਜ਼ਨ ਹੋ, ਉਹੀ ਇਕੱਲੇ ਰੈਜ਼ੀਡੈਂਟ ਨਹੀਂ ਹੁੰਦੇ। ਇੱਥੇ ਜੇ ਤੁਸੀਂ ਰਹਿ ਰਹੇ ਹੋ, ਭਾਵੇਂ ਤੁਸੀਂ ਪੱਕੇ ਹੋ, ਭਾਵੇਂ ਕੱਚੇ ਹੋ, ਭਾਵੇਂ ਵਰਕ ਪਰਮਿਟ ਦੇ ਉੱਤੇ ਹੋ, ਭਾਵੇਂ ਰਿਫਿਊਜੀ ਹੋ, ਅਮਰੀਕਾ ਦੇ ਵਿੱਚ ਰਹਿ ਰਹੇ ਹੋ, ਤੁਹਾਡੇ ਵੀ ਹੱਕ ਹੁੰਦੇ ਆ। ਕਾਫੀ ਤਾਂ ਕਾਫੀ ਵਾਰੀ ਇਸ ਤਰ੍ਹਾਂ ਹੁੰਦਾ ਗੁਰਜਸਪਾਲ ਕਿ ਆਪਣੇ ਜਿਹੜੇ ਲੋਕ ਆ, ਇਹ ਜਿਹੜੇ ਖਾਸ ਤੌਰ ਤੇ ਕੱਚੇ ਹੁੰਦੇ ਆ ਜਾਂ ਕਹਿ ਲਓ ਕਿ ਅਨਡਾਕੂਮੈਂਟਡ, ਇਲੀਗਲ ਤਾਂ ਮੈਂ ਵਰਡ ਨਹੀਂ ਵਰਤੂੰਗਾ, ਅਨਡਾਕੂਮੈਂਟ ਹੁੰਦੇ ਆ, ਉਹ ਕਿਉਂਕਿ ਕਾਨੂੰਨੀ ਤੌਰ ਦੇ ਉੱਤੇ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ, ਉਹ ਕਾਫੀ ਡਰ ਜਾਂਦੇ ਆ। ਪਰ ਮੈਂ ਇਹ ਦੱਸ ਦੇਵਾਂ ਕਿ ਅਮਰੀਕਾ ਦੇ ਵਿੱਚ ਲਾਅ ਦੇ ਅਨੁਸਾਰ, ਕਾਨੂੰਨ ਦੇ ਅਨੁਸਾਰ, ਭਾਵੇਂ ਕਿ ਤੁਸੀਂ ਇੱਥੇ ਅਨਡਾਕੂਮੈਂਟਡ ਹੋ, ਫਿਰ ਵੀ ਤੁਹਾਡੇ ਕੋਲ ਕਾਫੀ ਲੀਗਲ ਕਾਨੂੰਨੀ ਹੱਕ ਆ।
ਜੀ
ਉਹਦੇ ਬਾਰੇ ਅਸੀਂ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਤੇ ਮੈਨੂੰ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਜਾਣਕਾਰੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ ਤੇ ਪਲੀਜ਼ ਤੁਸੀਂ ਇਹ ਜਿਹੜੀ ਇਨਫੋਰਮੇਸ਼ਨ ਆ ਹੋਰ ਵੀ ਲੋਕਾਂ ਦੇ ਨਾਲ ਜ਼ਰੂਰ ਸ਼ੇਅਰ ਕਰੋ, ਫੀਲ ਫ੍ਰੀ, ਤਾਂ ਕਿ ਹਰ ਇੱਕ ਜਾਣੇ ਨੂੰ ਪਤਾ ਲੱਗੇ ਕਿ ਸਾਡੇ ਕਾਨੂੰਨੀ ਹੱਕ ਇੱਥੇ ਕੀ ਆ।
ਜੀ ਸੋ ਹਰਵਿੰਦਰ, ਇੱਥੇ ਜਿਹੜੇ ਕੁਐਸਚਨ ਆ ਉਹ ਮੈਂ ਤੁਹਾਨੂੰ ਹੀ ਪੁੱਛਾਂਗਾ ਤੇ ਵੀ ਕਿਸ ਸਿਚੁਏਸ਼ਨ ਨੂੰ ਕਿਵੇਂ ਹੈਂਡਲ ਕਰਨਾ, ਇਹ ਆਨਸਰ ਤੁਸੀਂ ਹੀ ਦੱਸਣੇ ਆ। ਸੋ ਵੀ ਕਿਹੜੇ ਵਾਸੀ ਹੈ ਜਿਨ੍ਹਾਂ ਨੂੰ ਆਈ ਸੀ ਈ ਵੱਲੋਂ ਗ੍ਰਿਫਤਾਰ ਹੋਣ ਦਾ ਖਤਰਾ ਹੈ, ਮਤਲਬ ਕੌਣ ਕੌਣ ਗ੍ਰਿਫਤਾਰ ਹੋ ਸਕਦਾ ਹੈ?
ਅਮ ਬੜਾ ਵਧੀਆ ਕੁਐਸਚਨ ਆ ਤੇ ਬੜਾ ਬੇਸਿਕ ਕੁਐਸਚਨ ਆ। ਉਹਦੇ ਵਿੱਚ ਇਹ ਦੱਸਦੇ ਕਿ ਜਿਹੜੀ ਆਪਣੀ ਫੈਡਰਲ ਗਵਰਨਮੈਂਟ ਆ ਅਮਰੀਕਾ ਦੀ, ਉਹ ਕੁਝ ਚੁਣਿੰਦਾ ਜਿਹੜੇ ਪ੍ਰਵਾਸੀ ਆ ਉਹਨਾਂ ਨੂੰ ਡਿਪੋਰਟ ਕਰਨ ਦੀ ਇਜਾਜ਼ਤ ਦਿੰਦੀ ਆ, ਉਹਨਾਂ ਦਾ ਡਿਪੋਰਟ ਕਰ ਸਕਦੇ ਆ। ਉਹਨਾਂ ਦੇ ਵਿੱਚ ਪਹਿਲੇ ਨੰਬਰ ਤੇ ਜਿੱਦਾਂ ਮੈਂ ਕਿਹਾ ਅਨਡਾਕੂਮੈਂਟਡ, ਜਿਨ੍ਹਾਂ ਨੂੰ ਆਪਾਂ ਕੱਚੇ ਵੀ ਕਹਿ ਦਿੰਦੇ ਆ ਜਾਂ ਕਈ ਜਣੇ ਉਹਨਾਂ ਨੂੰ ਇਲੀਗਲ ਵੀ ਕਹਿ ਦਿੰਦੇ, ਉਹ ਆਉਂਦੇ ਉਹਦੇ ਵਿੱਚ। ਦੂਸਰਾ, ਜਿਨ੍ਹਾਂ ਕੋਲ ਭਾਵੇਂ ਕਿ ਗ੍ਰੀਨ ਕਾਰਡ ਵੀ ਹੈਗਾ ਪਰ ਉਹਨਾਂ ਦੇ ਵਿੱਚ ਉਹਨਾਂ ਨੂੰ ਸਜ਼ਾ ਹੋਈ ਆ। ਨੰਬਰ ਦੋ ਦੇ ਉੱਤੇ ਉਹ ਰਿਫਿਊਜੀ ਆ ਤੇ ਜਿਨ੍ਹਾਂ ਕੋਲ ਵੀਜ਼ਾ ਵਾ ਤੇ ਉਹਨਾਂ ਨੂੰ ਕ੍ਰਿਮੀਨਲ ਕੋਈ ਸਜ਼ਾ ਹੋਈ ਆ। ਸੋ ਇਹ ਜਿਹੜੇ ਪ੍ਰਾਇਮਰੀ ਲੋਕ ਆ, ਇਹ ਇਹ ਸਾਰੇ ਢਾਂਚੇ ਦੇ ਵਿੱਚ ਆਉਂਦੇ ਆ, ਇਹਨਾਂ ਨੂੰ ਥੋੜਾ ਜਿਹਾ ਧਿਆਨ ਰੱਖਣ ਦੀ ਲੋੜ ਆ। ਬਾਕੀ ਜਿਹੜੇ ਪੱਕੇ ਸਿਟੀਜ਼ਨ ਆ ਉਹਨਾਂ ਨੂੰ ਇਸ ਉਹਨਾਂ ਨੂੰ ਕੋਈ ਵੀ ਇਦਾਂ ਦਾ ਨਹੀਂ ਹੁੰਦਾ ਕਿ ਉਹਨਾਂ ਨੂੰ ਡਿਪੋਰਟ ਕਰਨ ਦਾ ਕੋਈ ਖਤਰਾ ਨਹੀਂ ਹੁੰਦਾ, ਅਨਲੈਸ ਐਂਡ ਅੰਟਿਲ ਜਿਹੜਾ ਨਵਾਂ ਰੂਲ ਆਇਆ ਉਹਦੇ ਅਨੁਸਾਰ ਇਹ ਆ ਕਿ ਸੱਤ ਕੰਟਰੀਜ਼ ਦੇ ਤੁਸੀਂ ਵਸਨੀਕ ਹੋ, ਭਾਵੇਂ ਤੁਸੀਂ ਅਮਰੀਕਾ ਦੇ ਸਿਟੀਜ਼ਨ ਹੋ, ਜੇ ਤੁਹਾਡੇ ਕੋਲ ਉਹਨਾਂ ਦੇਸ਼ਾਂ ਦੀ ਡੂਅਲ ਸਿਟੀਜ਼ਨਸ਼ਿਪ ਵੀ ਹੈਗੀ ਆ ਤਾਂ ਵੀ ਤੁਸੀਂ ਤੁਹਾਨੂੰ ਡਿਪੋਰਟ ਹੋਣ ਦਾ ਖਤਰਾ ਰਹਿੰਦਾ। ਪਰ ਜੇ ਉਹਨਾਂ ਸੱਤਾਂ ਦੇਸ਼ਾਂ ਦੇ ਮੁਸਲਿਮ ਮਿਡਲ ਈਸਟ ਕੰਟਰੀਜ਼ ਤੋਂ ਤੁਸੀਂ ਨਹੀਂ ਹੋ, ਮੈਂ ਫੇਰ ਇੱਕ ਵਾਰੀ ਰਿਪੀਟ ਕਰਦਾ, ਜਿਹੜੇ ਕੱਚੇ ਆ ਨੰਬਰ ਇੱਕ ਦੇ ਉੱਤੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਆਏ ਆ। ਦੂਸਰਾ, ਜਿਨ੍ਹਾਂ ਨੂੰ ਭਾਵੇਂ ਉਹਨਾਂ ਕੋਲ ਸਟੇਟਸ ਵੀ ਹੈਗਾ, ਭਾਵੇਂ ਲੀਗਲ ਪਰਮਾਨੈਂਟ ਰੈਜ਼ੀਡੈਂਟ ਆ, ਭਾਵੇਂ ਰਿਫਿਊਜੀ ਆ, ਪਰ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਸਜ਼ਾ ਹੋਈ ਆ।
ਸੋ ਇਹਦੇ ਵਿੱਚ ਮੈਂ ਥੋੜੀ ਜਿਹੀ ਹਰਵਿੰਦਰ ਕਲੈਰੀਫਿਕੇਸ਼ਨ ਮੰਗੂੰਗਾ ਵੀ ਜਿਹੜੇ ਤੁਸੀਂ ਲੀਗਲ ਪਰਮਾਨੈਂਟ ਰੈਜ਼ੀਡੈਂਟ ਦਾ ਤੁਹਾਡਾ ਮਤਲਬ ਹੈਗਾ ਵੀ ਜਿਹੜਾ ਬੰਦਾ ਗ੍ਰੀਨ ਕਾਰਡ ਹੈ, ਵੀ ਜੇ ਮਤਲਬ ਜੇ ਉਹ ਕਿਸੇ ਵੀ ਕ੍ਰਾਈਮ ਦੇ ਵਿੱਚ ਉਹ ਸਜ਼ਾ ਯਾਫਤਾ ਹੈ ਤਾਂ ਮਤਲਬ ਸਰਕਾਰ ਉਹਨੂੰ ਵੀ ਡਿਪੋਰਟ ਕਰ ਸਕਦੀ ਹੈ।
ਜੀ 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 ਆ ਜਿਹੜੀ ਇਨਫੋਰਮੇਸ਼ਨ ਇਹ ਹੈ ਕਿ ਦੇਖੋ, ਸਿੱਧਾ ਸਟ੍ਰੇਟ ਫਾਰਵਰਡ ਜਿਹਾ ਆਈਡੀਆ ਨਹੀਂ ਹੈਗਾ, ਪਰ ਉਹਨਾਂ ਨੂੰ ਡਿਪੋਰਟ ਕਰਨ ਦਾ ਹੱਕ ਰੱਖਦੀ ਆ ਜੇ ਉਹਨਾਂ ਦੇ ਉੱਤੇ ਬੜੀ ਸੰਗੀਨ ਜੁਰਮ ਆ। ਤੇ ਹੋਰ ਜਾਣਕਾਰੀ ਦੇ ਲਈ ਜੇ ਤੁਹਾਡੇ ਅਟਰਨੀ ਹੈਗੇ ਆ ਜਾਂ ਲਾਇਰ ਹੈਗੇ ਆ, ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ ਅੱਗੇ, ਤੁਸੀਂ ਉਹਨਾਂ ਨਾਲ ਕਿੱਦਾਂ ਡੀਲ ਕਰ ਸਕਦੇ ਹੋ। ਪਰ ਹਾਂਜੀ, ਲੌਂਗ ਸਟੋਰੀ ਸ਼ਾਰਟ, ਜਿਹੜੇ ਜਿਨ੍ਹਾਂ ਕੋਲ ਗ੍ਰੀਨ ਕਾਰਡ ਜਾਂ ਪਰਮਾਨੈਂਟ ਰੈਜ਼ੀਡੈਂਟ ਵੀ ਹੈਗੇ ਆ, ਭਾਵੇਂ ਇੱਥੇ ਪਰਮਾਨੈਂਟ ਰੈਜ਼ੀਡੈਂਟ ਵੀ ਹੈਗੇ ਆ, ਉਹਨਾਂ ਨੂੰ ਵੀ ਉਹਨਾਂ ਦੇ ਕੁਛ ਹਿੱਸਾ ਡਿਪੋਰਟ ਹੋਣ ਦੀ ਇਜਾਜ਼ਤ ਕਾਨੂੰਨ ਦੇ ਵਿੱਚ ਹੈਗੀ ਹੈ, ਡਿਪੋਰਟ ਹੋ ਸਕਦੇ ਹੋ।
ਸੋ ਜਿਹੜੇ ਜਿਹੜੇ ਆਈ ਸੀ ਈ ਅਧਿਕਾਰੀ ਨੇ, ਉਹ ਕੀ ਸਿਰਫ ਉਹਨਾਂ ਬੰਦਿਆਂ ਨੂੰ ਹੀ ਅਪਰੋਚ ਕਰਦੇ ਆ ਵੀ ਜਿਨ੍ਹਾਂ ਨੂੰ ਉਹ ਡਿਪੋਰਟ ਕਰਨਾ ਚਾਹੁੰਦੇ ਨੇ, ਜਾਂ ਉਹ ਕਿਸੇ ਨੂੰ ਵੀ ਅਪਰੋਚ ਕਰ ਲੈਂਦੇ ਨੇ?
ਆਮ ਤੌਰ ਦੇ ਉੱਤੇ ਗੁਰਜਸਪਾਲ, ਇਦਾਂ ਹੁੰਦਾ ਕਿ ਜਿਹੜੇ ਆਈ ਸੀ ਈ ਦੇ ਅਧਿਕਾਰੀ ਹੁੰਦੇ ਆ, ਉਹ ਪਹਿਲਾਂ ਚੰਗੀ ਤਰ੍ਹਾਂ ਬੰਦੇ ਦੀ ਛਾਣਬੀਣ ਕਰ ਲੈਂਦੇ ਆ, ਕਿਉਂਕਿ ਮੈਂ ਇੰਡੀਆ ਜਾਂ ਹੋਰ ਤਾਂ ਹੈ ਨਹੀਂ ਕਿ ਸ਼ੱਕ ਦੇ ਬੇਸ ਦੇ ਉੱਤੇ ਬੰਦੇ ਨੂੰ ਫੜ ਲੈਣਾ। ਉਹਨਾਂ ਪਹਿਲਾਂ ਚੰਗੀ ਤਰ੍ਹਾਂ ਛਾਣਬੀਣ ਕਰ ਲੈਣੀ, ਕਿੱਥੇ ਜਾਂਦਾ, ਕੀ ਕੰਮ ਕਰਦਾ, ਕਿੱਥੇ ਰਹਿੰਦਾ, ਉਹ ਕੰਮ ਕਰਨ ਦੀ ਜਗ੍ਹਾ ਕਿਹੜੀ ਆ। ਉਹਨਾਂ ਬੈਕ ਐਂਡ ਦੇ ਉੱਤੇ ਤੁਹਾਡੀ ਸਾਰੀ ਸਰਚ ਕਰਦੇ ਰਹਿਣਾ ਤੇ ਉਹ ਫਿਰ ਉਹਨਾਂ ਨੂੰ ਇਹ ਪਤਾ ਹੁੰਦਾ ਵੀ ਤੁਸੀਂ ਆਉਣ ਜਾਣ ਦਾ ਤੁਹਾਡਾ ਰਾਹ ਕੀ, ਕਿਉਂਕਿ ਸਾਨੂੰ ਅਮਰੀਕਾ ਦੇ ਵਿੱਚ ਪਤਾ ਕਿ ਸਾਡੇ ਉੱਤੇ ਹਮੇਸ਼ਾ ਹੀ ਕਿਸੇ ਨਾ ਕਿਸੇ ਤਰੀਕੇ ਨਿਗਾਹ ਰੱਖੀ ਜਾ ਸਕਦੀ ਹੈ, ਇੱਥੋਂ ਦੇ ਸਿਸਟਮ ਇੰਨੇ ਤਗੜੇ ਆ। ਆਮ ਇੱਕ ਵਾਰ ਉਹਨਾਂ ਨੂੰ ਇਹ ਪਤਾ ਲੱਗ ਗਿਆ, ਉਹਨਾਂ ਕਿਤੇ ਵੀ, ਚਾਹੇ ਤੁਹਾਡੇ ਤੁਸੀਂ ਕੰਮ ਤੋਂ ਘਰੇ ਆ ਰਹੇ ਹੋ, ਸੜਕ ਤੇ ਖੜ ਕੇ ਤੁਹਾਨੂੰ ਵੇਟ ਕਰਕੇ ਰੋਕ ਕੇ ਤੁਹਾਨੂੰ you know deport ਕਰ ਸਕਦੇ ਆ ਜਾਂ ਤੁਹਾਨੂੰ ਡਿਪੋਰਟ ਕਰਨ ਲਈ ਫੜ ਸਕਦੇ ਆ।
ਸੋ
ਜੀ।
ਜੀ, ਸੋ ਜੇ ਮੰਨ ਲਓ ਮੈਨੂੰ ਲੱਗਦਾ ਵੀ ਯਾਰ ਜਿਹੜੇ ਆਈ ਸੀ ਈ ਅਧਿਕਾਰੀ ਆ ਉਹ ਮੇਰਾ ਪਿੱਛਾ ਕਰ ਰਹੇ ਆ, ਜਾਂ ਮੈਨੂੰ ਹੁਣ ਖਤਰਾ ਹੈ ਵੀ ਕਈ ਵਾਰੀ ਸਾਨੂੰ ਨੌਲੇਜ ਹੁੰਦੀ ਆ ਵੀ ਜਿਹੜਾ ਮੇਰੀ ਮੈਂ ਪਟੀਸ਼ਨ ਪਾਈ ਸੀ ਉਹ ਰੀਸੈਂਟਲੀ ਰਿਫਿਊਜ਼ ਹੋਈ ਹੈ, ਇਵਨ ਦੋ ਮੈਂ ਉਹਨੂੰ ਰੀਕਨਸੀਡਰ ਕਰਨ ਲਈ ਐਪਲੀਕੇਸ਼ਨ ਆਲਰੇਡੀ ਪਾ ਦਿੱਤੀ ਹੈ, ਪਰ ਇੱਕ ਇੱਕ ਜਿਹੜਾ ਬਫਰ ਹੁੰਦਾ ਉਹਦੇ ਵਿੱਚ ਜਿਹੜੇ ਆਈ ਸੀ ਈ ਅਧਿਕਾਰੀ ਹੈ ਉਹ ਆ ਕੇ ਮੈਨੂੰ ਡਿਪੋਰਟ ਕਰ ਸਕਦੇ ਆ। ਸੋ ਜੇ ਮੈਨੂੰ ਇਦਾਂ ਦਾ ਲੱਗੇ ਵੀ ਹਾਂ ਵੀ ਮੈਨੂੰ ਮੈਨੂੰ ਕੋਈ ਖਤਰਾ ਹੈ, ਸੋ ਉਹਨਾਂ ਹਾਲਾਤਾਂ ਦੇ ਵਿੱਚ ਮੈਂ ਕੀ ਕੁਝ ਕਰ ਸਕਦਾ?
ਵੈਰੀ ਕਲੀਅਰਲੀ ਗੁਰਜਸਪਾਲ, ਤਿੰਨ ਕੁ ਚੀਜ਼ਾਂ। ਇੱਕ ਨੰਬਰ ਦੇ ਉੱਤੇ ਇਹ ਹੈ ਕਿ ਪਹਿਲਾਂ ਜਿਹੜੇ ਆਪਣੇ ਜਾਣ ਪਛਾਣ, ਪਰਿਵਾਰ, ਰਿਸ਼ਤੇਦਾਰ, ਉਹਨਾਂ ਦੇ ਨਾਲ ਪਹਿਲਾਂ ਹੀ ਕੋਈ ਨਾ ਕੋਈ ਯੋਜਨਾ ਬਣਾ ਕੇ ਰੱਖੋ ਕਿ ਜਸਟ ਇਨ ਕੇਸ ਰੱਬ ਨਾ ਕਰੇ ਮੇਰੀ ਗ੍ਰਿਫਤਾਰੀ ਹੋ ਜਾਂਦੀ ਤੇ ਇਹ ਤੋਂ ਅੱਗੇ ਕੀ ਕਰਨਾ। ਦੂਸਰੀ ਚੀਜ਼ ਇਹ ਹੈ ਕਿ ਇਮੀਗ੍ਰੇਸ਼ਨ ਵਾਲਿਆਂ ਤੋਂ ਥੋੜਾ ਜਿਹਾ ਬਚ ਕੇ, ਇਮੀਗ੍ਰੇਸ਼ਨ ਤੋਂ ਕਿੱਦਾਂ ਬਚ ਕੇ ਕਿ ਬਿਨਾਂ ਕਿਸੇ ਵਕੀਲ ਦੀ ਸਲਾਹ, ਇਮੀਗ੍ਰੇਸ਼ਨ ਵਕੀਲ ਦੀ ਸਲਾਹ ਤੋਂ ਬਿਨਾਂ ਆਪਣਾ ਇਮੀਗ੍ਰੇਸ਼ਨ ਸਟੇਟਸ ਨਾ ਬਦਲੋ, ਅਮਰੀਕਾ ਤੋਂ ਬਾਹਰ ਨਾ ਜਾਓ, ਗ੍ਰੀਨ ਕਾਰਡ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ। ਤੇ ਤੀਸਰੀ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਉਹ ਇਹ ਹੈ ਕਿ ਕ੍ਰਿਮੀਨਲ ਸਿਸਟਮ ਤੋਂ ਬਚ ਕੇ।
ਕਿਉਂਕਿ ਆਮ ਤੌਰ ਦੇ ਉੱਤੇ ਅਨਡਾਕੂਮੈਂਟਡ ਜਿਹੜੇ ਆਪਣੇ ਇਮੀਗ੍ਰੈਂਟ ਹੁੰਦੇ ਆ, ਉਹ ਸਰਕਾਰ ਦੇ ਰੈਕੋਰਡ ਵਿੱਚ ਹੀ ਨਹੀਂ ਹੁੰਦੇ। ਪਰ ਇੱਕ ਵਾਰੀ ਆ ਕਿ ਤੁਸੀਂ ਕਿਸੇ ਕ੍ਰਾਈਮ ਦੇ ਵਿੱਚ ਫਸ ਜਾਂਦੇ ਹੋ, ਜਿਹਨੂੰ ਜਿਹਦੇ ਵਿੱਚ ਅਸੀਂ ਡਰੰਕ ਐਂਡ ਡਰਾਈਵਿੰਗ ਬੜੀ ਕਾਮਨ ਹੈਗੀ ਆ, ਜਾਂ ਹੋਰ ਵੀ ਇੱਦਾਂ ਦੀ ਕਈ ਚੀਜ਼ਾਂ ਜਿਹਦੇ ਵਿੱਚ ਇਹ ਹੈ ਕਿ ਤੁਹਾਨੂੰ ਤੁਸੀਂ ਸਿਸਟਮ ਦੇ ਵਿੱਚ ਆ ਜਾਂਦੇ ਹੋ, ਕਿਉਂਕਿ ਪੁਲਿਸ ਜਿਹੜੇ ਆ ਤੁਹਾਡੇ ਫਿੰਗਰਪ੍ਰਿੰਟ ਲੈ ਲੈਂਦੀ ਆ ਤੇ ਉਹ ਅੱਗੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਦੇ ਦਿੰਦੀ ਆ। ਸੋ ਮੈਂ ਤੇ ਰਿਪੀਟ ਕਰਦਾ, ਨੰਬਰ ਇੱਕ ਦੇ ਉੱਤੇ ਵੀ ਯੋਜਨਾ ਬਣਾ ਕੇ ਰੱਖੋ ਜਸਟ ਇਨ ਕੇਸ ਗ੍ਰਿਫਤਾਰੀ ਹੋ ਜਾਂਦੀ ਆ। ਨੰਬਰ ਦੋ ਦੇ ਉੱਤੇ ਇਮੀਗ੍ਰੇਸ਼ਨ ਤੋਂ ਬਚ ਕੇ ਕੋਈ ਵੀ ਆਪਣਾ ਇਮੀਗ੍ਰੇਸ਼ਨ ਸਟੇਟਸ ਬਿਨਾਂ ਵਕੀਲ ਦੀ ਸਲਾਹ ਤੋਂ ਨਾ ਬਦਲੋ, ਅਮਰੀਕਾ ਤੋਂ ਬਾਹਰ ਨਾ ਜਾਓ। ਤੇ ਤੀਸਰਾ, ਕ੍ਰਿਮੀਨਲ ਸਿਸਟਮ ਤੋਂ ਬਚ ਕੇ ਕੋਈ ਵੀ ਇਦਾਂ ਦਾ ਅਪਰਾਧ ਅਪਰਾਧ ਦੀ ਅਪਰਾਧ ਵਾਲਾ ਜਿਹੜਾ ਕੰਮ ਆ ਉਹ ਤੋਂ ਦੂਰ ਰਹੋ, ਕਿਉਂਕਿ ਉਹਦਾ ਤੁਹਾਡੀ ਆਇਡੈਂਟੀਫਿਕੇਸ਼ਨ ਜਿਹੜੀ ਆ ਹੋ ਜਾਣੀ ਆ।
ਸੋ ਜਿਹੜਾ ਅਗਲਾ ਸਵਾਲ ਹੈਗਾ ਉਹ ਇਹ ਹੈ ਵੀ ਕੀ ਮੈਨੂੰ ਜਿਹੜੇ ਆਈ ਸੀ ਈ ਏਜੰਟ ਨੇ ਉਹ ਕਿਸੇ ਕਿਸੇ ਪਬਲਿਕ ਜਗ੍ਹਾ ਤੇ ਵੀ ਮਿਲ ਸਕਦੇ ਆ ਜਾਂ ਉਹ ਹਮੇਸ਼ਾ ਮੇਰੇ ਘਰ ਹੀ ਆਉਣਗੇ ਜਾਂ ਮੇਰੇ ਵਰਕ ਪਲੇਸ ਤੇ ਹੀ ਆਉਣਗੇ? ਤੇ ਜੇ ਉਹ ਆ ਜਾਂਦੇ ਨੇ ਜਾਂ ਮੈਨੂੰ ਕਿਤੇ ਬਾਹਰ ਮਿਲ ਪੈਂਦੇ ਨੇ, ਸੋ ਉਹਨਾਂ ਹਾਲਾਤਾਂ ਦੇ ਵਿੱਚ ਵੀ ਮੇਰੇ ਕੋਲੇ ਕੀ ਅਧਿਕਾਰ ਨੇ, ਮੈਂ ਕੀ ਕਰ ਸਕਦਾ?
ਅਮ ਆਈਸੀ ਦੇ ਜਿਹੜੇ ਅਧਿਕਾਰੀ ਹੁੰਦੇ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਉਹਨਾਂ ਤੁਹਾਡੀ ਛਾਣਬੀਣ ਸਾਰੀ ਪਹਿਲਾਂ ਹੀ ਕਰ ਲੈਣੀ ਆ, ਉਹਨਾਂ ਤੁਹਾਨੂੰ ਆਇਡੈਂਟੀਫਾਈ ਕਰ ਲੈਣਾ ਵੀ ਜਿਹੜਾ ਬੰਦੇ ਨੂੰ ਕਰਨਾ, ਤੋਂ ਕਿਸੇ ਪਬਲਿਕ ਦੇ ਵਿੱਚ ਤੁਹਾਡੀ ਗ੍ਰਿਫਤਾਰੀ ਬੜੀ ਤੇਜ਼ੀ ਦੇ ਨਾਲ ਕਰਦੇ ਆ। ਉਹ ਤੁਹਾਡਾ ਨਾਂ ਲੈ ਕੇ ਉਹ ਮੇਕ ਸ਼ੋਰ ਕਰਨਗੇ ਕਿ ਤੁਸੀਂ, ਜਿੱਦਾਂ ਉਹ ਕਹਿਣਗੇ, ਮਿਸਾਲ ਦੇ ਤੌਰ ਤੇ ਮੈਂ ਕਹਾਂ ਵੀ ਜੇ ਗੁਰਜਸਪਾਲ ਨੂੰ ਫੜਨਾ ਤੇ ਕਹਿਣਗੇ, ਤੁਰੇ ਜਾਂਦੇ ਨੂੰ ਕਹਿਣਗੇ ਗੁਰਜਸਪਾਲ, ਤੇ ਐਕਨੋਲਜ ਤੁਸੀਂ ਕਹੋਗੇ ਵੀ ਹਾਂਜੀ, ਤੇ ਇਹ ਪੁੱਛ ਸਕਦੇ ਹੋ, ਕਿਉਂਕਿ ਹੁਣ ਉਹਦੇ ਵਿੱਚ ਇੱਦਾਂ ਕਰਨਗੇ ਜਿਹੜੇ ਆਈਸ ਵਾਲੇ ਅਧਿਕਾਰੀ, ਉਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ, ਆਪਾਂ ਨਾਂ ਲੈਣ ਤੋਂ ਪਹਿਲਾਂ ਇਹ ਕਹਿੰਦੇ ਬਜਾਏ ਵੀ ਹਾਂ ਮੈਂ ਗੁਰਜਸਪਾਲ ਆ, ਤੁਸੀਂ ਇਹ ਪੁੱਛੋ ਵੀ can I ਗੋ, ਮੈਂ ਜਾ ਸਕਦਾ, ਤੇ ਜੇ ਉਹ ਕਹਿਣ ਵੀ ਹਾਂ ਤੁਸੀਂ ਜਾ ਸਕਦੇ ਹੋ, ਤੇ ਤੁਸੀਂ ਇਹ ਸਿੱਧਾ ਇਹ ਕਹਿ ਸਕਦੇ ਮੈਂ ਕਿਸੇ ਜਵਾਬ ਦਾ ਤੁਹਾਨੂੰ, ਕਿਉਂਕਿ ਕਿਸੇ ਵੀ ਤੁਹਾਡੇ ਸਵਾਲ ਦਾ ਜਵਾਬ ਨਹੀਂ ਦੇਣਾ, ਮੈਂ ਨਹੀਂ ਦੇਣਾ ਚਾਹੂੰਗਾ, ਮੈਂ ਇਸ ਵੇਲੇ ਤੁਹਾਡੇ ਨਾਲ ਗੱਲਬਾਤ ਨਹੀਂ ਕਰਨਾ ਚਾਹੁੰਦਾ, ਤਾਂ ਉਹਨਾਂ ਤੋਂ ਦੂਰ ਚਲੇ ਜਾਓ। ਜੇ ਉਹ ਕਹਿਣ ਕਿ ਨਹੀਂ, ਤੇ ਫਿਰ ਆਪਣਾ ਚੁੱਪ ਰਹਿਣ ਦਾ ਤੁਸੀਂ ਹੱਕ ਵਰਤ ਸਕਦੇ ਹੋ, ਕਿਉਂਕਿ ਅਮਰੀਕਨ ਕਨਸਟੀਟਿਊਸ਼ਨ ਤੁਹਾਨੂੰ ਚੁੱਪ ਰਹਿਣ ਦਾ ਹੱਕ ਦਿੰਦਾ। ਤੁਸੀਂ ਇਹ ਕਹਿ ਸਕਦੇ ਹੋ ਕਿ ਮੈਂ ਆਪਣੇ ਸਵਾਲਾਂ ਦਾ ਜਵਾਬ ਨਾ ਦੇਣ ਦਾ ਹੱਕ ਵਰਤਣਾ ਚਾਹੁੰਦਾ, you know I exercise my right to keep keep quiet, ਤੇ ਉਸ ਤੋਂ ਬਾਅਦ ਕੀ ਹੈ ਕਿ ਮੈਂ ਆਪਣੇ ਵਕੀਲ ਨਾਲ ਗੱਲ ਕਰਨੀ ਚਾਹੁੰਦਾ। ਸੋ ਇਨਫੋਰਮੇਸ਼ਨ ਜਿਹੜੀ ਉਹਨਾਂ ਨੂੰ ਕੋਈ ਨਾ ਦਿਓ। ਤੇ ਫਿਰ ਜੇ ਉਹ ਤੁਹਾਡੀ ਤਲਾਸ਼ੀ ਲੈਣੀ ਸ਼ੁਰੂ ਕਰ ਦੇਣ ਤੇ ਤੁਸੀਂ ਕਹੋ ਵੀ ਮੈਂ ਤੁਹਾਨੂੰ ਤਲਾਸ਼ੀ ਦੇਣ ਦੀ ਇਜਾਜ਼ਤ ਨਹੀਂ ਦਿੰਦਾ। ਇਹ ਤੁਹਾਡੇ ਰਾਈਟ ਆ, ਇਹ ਕਾਨੂੰਨੀ ਤੌਰ ਦੇ ਉੱਤੇ ਤੁਹਾਡੇ ਰਾਈਟ ਆ। ਇੱਕ ਚੀਜ਼ ਇਹ 'ਚ ਬਹੁਤ ਜ਼ਰੂਰੀ ਆ, ਉਹ ਇਹ ਆ ਕਿ ਨਾ ਤਾਂ ਕੋਈ ਆਪਣਾ ਫਰਜ਼ੀ ਦਸਤਾਵੇਜ਼ ਦਿਖਾਓ, ਕੋਈ ਉਹਨਾਂ ਨਾਲ ਝੂਠ ਨਾ ਬੋਲੋ, ਭੱਜੋ ਨਾ, ਗ੍ਰਿਫਤਾਰੀ ਦਾ ਵਿਰੋਧ ਨਾ ਕਰੋ। ਤੁਹਾਡੇ ਕੋਲ ਰਾਈਟ ਹੈਗਾ, ਤੁਸੀਂ ਚੁੱਪ ਰਹਿ ਸਕਦੇ ਹੋ, ਠੀਕ ਆ। ਆਪਣੀ ਇਮੀਗ੍ਰੇਸ਼ਨ ਬਾਰੇ ਕੋਈ ਵੀ ਕਿਸੇ ਵੀ ਸਵਾਲ ਦਾ ਜਵਾਬ ਨਾ ਦਿਓ। ਤੁਹਾਡੇ ਕੋਲ ਕਹਿੰਦਾ, ਜਿੱਦਾਂ ਕਹਿੰਦੇ ਆ ਨਾ ਅਮਰੀਕਾ ਦੇ ਵਿੱਚ ਇੱਕ ਚੀਜ਼ ਬੜੀ ਕਾਮਨ ਹੈ ਕਿ ਤੁਹਾਡੇ ਵੱਲੋਂ ਕੋਈ ਵੀ ਦਿੱਤੀ ਜਾਣਕਾਰੀ ਤੁਹਾਡੇ ਖਿਲਾਫ ਵਰਤਿਆ ਜਾ ਜਾ ਸਕਦਾ। ਵੀ ਜਦੋਂ ਤੁਹਾਨੂੰ ਅਰੈਸਟ ਵੀ ਕਰਦੇ ਆਮ ਤੌਰ ਤੇ ਅਸੀਂ ਦੇਖਿਆ, ਉਹ ਕਹਿੰਦੇ ਕਿ you have a right to remain silent, anything that you say could or maybe used against you in the court. ਇਦਾਂ ਕਰਕੇ ਕਹਿੰਦੇ ਵੀ ਤੁਹਾਡੇ ਖਿਲਾਫ ਕੋਈ ਵੀ ਜਾਣਕਾਰੀ ਜਿਹੜੀ ਤੁਸੀਂ ਉਹਨਾਂ ਨੂੰ ਦਿੰਦੇ ਹੋ, ਤੁਹਾਡੇ ਖਿਲਾਫ ਵਰਤੀ ਜਾ ਸਕਦੀ ਕਾਨੂੰਨੀ ਤੌਰ ਦੇ ਉੱਤੇ। ਆਪਣਾ ਕੋਈ ਵੀ ਪਾਸਪੋਰਟ, ਪਛਾਣ ਪੱਤਰ, ਪੁਰਾਣਾ ਵੀਜ਼ਾ ਤੁਸੀਂ ਉਹਨਾਂ ਨੂੰ ਨਾ ਫੜਾਓ। ਪਰ ਜੇ ਤੁਸੀਂ ਕੋਈ ਅਦਾਲਤ ਦੀ ਤਰੀਕ ਭੁਗਤ ਰਹੇ ਹੋ ਤੇ ਆਪਣੇ ਵਕੀਲ ਦੇ ਨਾਲ ਗੱਲ ਕਰੋ ਇਹ ਤੋਂ ਪਹਿਲਾਂ ਕਿ ਉਹ ਤੁਹਾਨੂੰ ਅੰਦਰ ਦੇ ਦੇਣ ਜਾਂ ਬੰਦ ਕਰ ਦੇਣ। ਸੋ ਫਿਰ ਮੈਂ ਇਸ ਇਹਨਾਂ ਚੀਜ਼ਾਂ ਨੂੰ ਰਿਪੀਟ ਕਰਦਾ ਕਿ ਉਹਨਾਂ ਨੂੰ ਕਹੋ ਵੀ ਮੈਂ ਜਾ ਸਕਦਾ ਨਾ, ਨਾ ਕਨਫਰਮ ਕਰੋ। ਜੇ ਕਹਿਣ ਜਾਓ, ਹਾਂ ਤੁਸੀਂ ਜਾ ਸਕਦੇ ਹੋ। ਜੇ ਕਹਿਣ ਨਹੀਂ ਤਾਂ ਤੁਸੀਂ ਚੁੱਪ ਰਹੋ, ਕੁਛ ਨਾ ਕਹੋ ਉਹਨਾਂ ਨੂੰ। ਫਿਰ ਹੀ ਕਹੋ ਕਿ ਮੈਂ ਚੁੱਪ ਰਹਿਣਾ ਚਾਹੁੰਦਾ ਤੇ ਆਪਣੇ ਵਕੀਲ ਦੇ ਨਾਲ ਗੱਲ ਕਰਨੀ ਚਾਹੁੰਦਾ। ਉਹ ਤਲਾਸ਼ੀ ਲੈਣ ਦੀ ਕੋਸ਼ਿਸ਼ ਕਰਨ, ਤੁਸੀਂ ਕਹੋ ਮੈਂ ਤਲਾਸ਼ੀ ਲੈਣ ਦੀ ਇਜਾਜ਼ਤ ਨਹੀਂ ਦਿੰਦਾ। ਅਗੇਨ ਝੂਠ ਨਾ ਬੋਲੋ, ਫਰਜ਼ੀ ਦਸਤਾਵੇਜ਼ ਨਾ ਦਿਖਾਓ, ਭੱਜੋ ਨਾ, ਗ੍ਰਿਫਤਾਰੀ ਦਾ ਵਿਰੋਧ ਨਾ ਕਰੋ ਤੇ ਕਿਸੇ ਵੀ ਸਵਾਲ ਦਾ ਜਵਾਬ ਨਾ ਦਿਓ ਤੇ ਕੋਈ ਵੀ ਆਪਣਾ ਪਛਾਣ ਪੱਤਰ ਉਹਨਾਂ ਨੂੰ ਨਾ ਫੜਾਓ ਤੇ ਆਪਣੇ ਵਕੀਲ ਦੇ ਨਾਲ ਇਮੀਡੀਏਟਲੀ ਗੱਲ ਕਰੋ, ਕਿਉਂਕਿ ਕਾਨੂੰਨੀ ਤੌਰ ਤੇ ਤੁਸੀਂ ਆਪਣੇ ਵਕੀਲ ਦੇ ਨਾਲ ਉਹਨਾਂ ਨੂੰ ਕਹਿ ਸਕਦੇ ਹੋ ਕਿ ਮੇਰੇ ਕੋਲ ਰਾਈਟ ਹੈ ਮੈਂ ਆਪਣੇ ਵਕੀਲ ਦੇ ਨਾਲ ਗੱਲ ਕਰਨ ਦਾ। ਸੋ ਇਹਦੇ ਇਹ ਸਾਰੀ ਗੱਲਬਾਤ ਆਮ ਤੌਰ ਦੇ ਉੱਤੇ ਕਹਿਣੀ ਸੌਖੀ, ਕਰਨੀ ਥੋੜੀ ਜਿਹੀ ਔਖੀ ਹੁੰਦੀ। ਇਦਾਂ ਹੁੰਦਾ ਨਾ ਕਈ ਵਾਰ ਆਪਣੇ ਜਿਹੜੇ ਬੰਦੇ ਆ ਉਹ ਡਰ ਜਾਂਦੇ ਆ।
ਜੀ ਜੀ
ਸੋ ਇਹ ਚੀਜ਼ਾਂ ਤੁਹਾਨੂੰ ਓਵਰ ਦਾ Time ਪ੍ਰੈਕਟਿਸ ਕਰਨੀ ਪੈਣੀ ਆ, ਕਿਉਂਕਿ ਅਮਰੀਕਾ ਹੈਗਾ, ਤੁਹਾਡੇ ਕੋਲ ਇਹਨਾਂ ਚੀਜ਼ਾਂ ਦੇ ਰੂਲ ਆ, ਲਾਅ ਤੁਹਾਨੂੰ ਇਹਨਾਂ ਚੀਜ਼ਾਂ ਦੀ ਇਜਾਜ਼ਤ ਦਿੰਦਾ। ਇਹਦੇ ਲਈ ਇਹ ਫਿਰ ਬੜਾ ਜ਼ਰੂਰੀ ਹੈ, ਮੈਂ ਪੁਰਾਣੇ ਪੁਆਇੰਟ ਦੇ ਉੱਤੇ ਆਉਣਾ ਕਿ you never know ਕੱਲ ਨੂੰ ਕੀ ਹੋਣਾ। ਆਪਣਾ ਪਰਿਵਾਰ, ਯਾਰ ਮਿੱਤਰ, ਰਿਸ਼ਤੇਦਾਰਾਂ ਦੇ ਨਾਲ ਯੋਜਨਾ ਬਣਾ ਕੇ ਰੱਖੋ ਜਸਟ ਇਨ ਕੇਸ ਤੁਹਾਡੀ ਗ੍ਰਿਫਤਾਰੀ ਹੋ ਜਾਂਦੀ ਤੇ ਨੈਕਸਟ ਸਟੈਪ ਕੀ ਆ। ਜੀ।
ਜੀ। ਸੋ ਇੱਥੇ ਮੈਂ ਇਹ ਗੱਲ ਵੀ ਦੁਹਰਾਉਣੀ ਚਾਹੁੰਦਾ ਵੀ ਜਿਹੜੀ ਅਮਰੀਕਨ ਕਨਸਟੀਟਿਊਸ਼ਨ ਆ, ਉਹ ਕੋਈ ਵੀ ਬੰਦਾ, ਮਤਲਬ ਜਿਵੇਂ ਅਸੀਂ ਸ਼ੋਅ ਦੇ ਸ਼ੁਰੂ ਦੇ ਵਿੱਚ ਕਿਹਾ ਸੀ ਵੀ ਜਿਹੜਾ ਅਮਰੀਕਨ ਸੋਇਲ ਦੇ ਉੱਤੇ ਹੈ, ਜਿਹੜਾ ਅਮਰੀਕਾ ਦੀਆਂ ਹੱਦਾਂ ਦੇ ਅੰਦਰ ਹੈ, ਉਹਦੇ ਕੋਲ ਇਹ ਅਧਿਕਾਰ ਨੇ ਵੀ ਜੇ ਪੁਲਿਸ ਤੁਹਾਨੂੰ ਆ ਕੇ ਕੁਐਸਚਨ ਕਰਦੀ ਹੈ ਜਾਂ ਆਈ ਸੀ ਈ ਤੁਹਾਨੂੰ ਆ ਕੇ ਕੁਐਸਚਨ ਕਰਦੀ ਹੈ, ਸੋ ਤੁਸੀਂ ਉਹਨਾਂ ਨੂੰ ਇਹ ਗੱਲ ਕਹਿ ਸਕਦੇ ਹੋ ਵੀ ਹਾਂ, ਜਿਹੜਾ ਅਮਰੀਕਾ ਦੀ ਕਨਸਟੀਟਿਊਸ਼ਨ ਹੈ, ਈਵਨ ਦੋ ਤੁਸੀਂ ਸਿਟੀਜ਼ਨ ਨਹੀਂ ਹੈਗੇ, ਉਹਦੇ ਵੱਲੋਂ ਮੈਨੂੰ ਚੁੱਪ ਰਹਿਣ ਦਾ ਅਧਿਕਾਰ ਹੈ ਤੇ ਮੈਂ ਉਹ ਅਧਿਕਾਰ ਵਰਤਣਾ ਚਾਹੁੰਦਾ। ਤੇ ਹਰ ਇੱਕ ਬੰਦੇ ਨੂੰ ਇੱਥੇ ਲਾਇਰ ਦਾ ਰਾਈਟ ਹੈਗਾ, ਉਹਨੂੰ ਲਾਇਰ ਨਾਲ ਗੱਲ ਕਰਨ ਦਾ ਅਧਿਕਾਰ ਹੈਗਾ। ਤੇ ਜਿਹੜੀ ਦੂਜੀ ਗੱਲ ਤੁਸੀਂ ਕਹਿਣੀ ਵੀ ਹਾਂ, ਮੈਂ ਆਪਣੇ ਲਾਇਰ ਨਾਲ ਗੱਲ ਕਰਨ ਦੇ ਅਧਿਕਾਰ ਨੂੰ ਵਰਤਣਾ ਚਾਹੁੰਦਾ, ਮਤਲਬ ਅਗੇਨ ਜਿਵੇਂ ਹਰਵਿੰਦਰ ਨੇ ਕਿਹਾ ਵੀ ਤੁਹਾਨੂੰ ਇਸ ਗੱਲ ਦੀ ਪ੍ਰੈਕਟਿਸ ਦੀ ਲੋੜ ਹੈ, ਪਰ ਘਬਰਾ ਕੇ ਭੱਜਣਾ ਨੀਗਾ, ਜਿਹੜੀ ਗ੍ਰਿਫਤਾਰੀ ਆ ਉਹਨੂੰ ਬਿਲਕੁਲ ਰੈਜ਼ਿਸਟ ਨਹੀਂ ਕਰਨਾ ਤੇ ਕੁਝ ਵੀ ਝੂਠ ਨਹੀਂ ਬੋਲਣਾ, ਕਿਉਂਕਿ ਇਹ ਤਿੰਨੇ ਹੀ ਗੱਲਾਂ ਤੁਹਾਡੇ ਅਗੇਂਸਟ ਜਾ ਸਕਦੀਆਂ ਨੇ। ਬੜੀ ਕਾਮਲੀ ਤੁਸੀਂ ਇਹ ਗੱਲਾਂ ਕਹਿਣੀਆਂ ਨੇ। ਸੋ ਹਰਵਿੰਦਰ, ਜਿਹੜਾ ਇਹ ਤੋਂ ਅਗਲਾ ਸਵਾਲ ਹੈਗਾ ਉਹ ਇਹ ਹੈ ਵੀ ਜੇ ਅਫਸਰ ਮੇਰੇ ਘਰੇ ਹੀ ਆ ਜਾਣ ਤਾਂ ਕੀ ਮੈਨੂੰ ਕਿਵੇਂ ਪਤਾ ਲੱਗੂਗਾ ਵੀ ਉਹ ਆਈ ਸੀ ਈ ਤੋਂ ਹਨ, ਵੀ ਇਹਦਾ ਇਹਦਾ ਕੋਈ ਤਰੀਕਾ ਹੈਗਾ?
ਅਮ ਇਹ ਬੜਾ ਟ੍ਰਿਕੀ ਕੁਐਸਚਨ ਆ, ਜ਼ਰੂਰੀ ਨਹੀਂ ਕਿਉਂਕਿ ਜਿਹੜੇ ਆਈਸੀ ਦੇ ਅਧਿਕਾਰੀ ਹੁੰਦੇ ਆ ਉਹ ਆਮ ਤੌਰ ਤੇ ਪੁਲਿਸ ਦੇ ਭੇਸ ਵਿੱਚ ਆ ਕੇ ਤੁਹਾਡੇ ਕੋਲ ਪਛਾਣ ਪੱਤਰ, ਚੋਰੀ ਦੀ ਕੋਈ ਕਾਰਵਾਈ ਦੀ ਗੱਲ ਕਰਨ ਦੀ ਇੱਛਾ ਜ਼ਾਹਿਰ ਕਰਦੇ ਆ, ਮਤਲਬ ਕਿਸੇ ਹੋਰ ਕੋਈ ਬਹਾਨਾ ਮਾਰ ਕੇ ਤੁਹਾਡੇ ਕੋਲ ਆਉਂਦੇ। ਸੋ ਹਮੇਸ਼ਾ ਨਹੀਂ ਤੁਸੀਂ ਪਛਾਣ ਨਹੀਂ ਸਕਦੇ ਕਿ ਆਈਸੀ ਆਈਸ ਵਾਲੇ ਬੰਦੇ ਆ ਜਾਂ ਨਹੀਂ।
ਤੇ ਚਲੋ ਜੇ ਉਹ ਆ ਵੀ ਗਏ ਤਾਂ ਕੀ ਉਹ ਮੇਰੇ ਘਰ ਦੇ ਅੰਦਰ ਦਾਖਲ ਹੋ ਕੇ ਮੈਨੂੰ ਗ੍ਰਿਫਤਾਰ ਕਰ ਸਕਦੇ ਆ?
ਬੜੀ ਸਿੰਪਲ ਗੱਲ ਆ ਕਿ ਜੇ ਉਹਨਾਂ ਕੋਲ ਵਾਰੰਟ ਹੈਗੇ ਆ, ਜੱਜ ਵੱਲੋਂ ਦਿੱਤੇ ਵਾਰੰਟ, ਜੋ ਵੀ ਵਾਰੰਟ ਲੈ ਕੇ ਆਏ ਆ, ਤੇ ਤੁਸੀਂ ਉਹ ਤੁਹਾਡੇ ਘਰ ਆ ਸਕਦੇ ਆ, ਤੇ ਪਰ ਜੇ ਉਹਨਾਂ ਕੋਲ ਵਾਰੰਟ ਨਹੀਂ ਆ ਤਾਂ ਤੁਹਾਡੇ ਅੰਦਰ ਦਾਖਲ ਨਹੀਂ ਹੋ ਸਕਦੇ।
ਸੋ ਮੈਂ
ਤੇ ਉਹਨਾਂ ਲਈ ਤੁਸੀਂ ਦਰਵਾਜ਼ਾ ਨਾ ਖੋਲੋ, ਤੁਸੀਂ ਉਹਨਾਂ ਨੂੰ ਘਰੇ ਨਾ ਆਉਣ ਦੀ ਇਜਾਜ਼ਤ ਦਿਓ ਜੇ ਉਹਨਾਂ ਕੋਲ ਵਾਰੰਟ ਹੈ ਨਹੀਂ ਤੇ।
ਠੀਕ ਹੈ, ਸੋ ਮੈਂ ਦਰਵਾਜ਼ਾ ਖੋਲ ਕੇ ਉਹਨਾਂ ਨੂੰ ਇਹ ਵੀ ਕਹਿ ਸਕਦਾ ਵੀ ਮੈਂ ਤੁਹਾਨੂੰ ਆਪਣੇ ਘਰ ਦੇ ਅੰਦਰ ਆਉਣ ਦੀ ਇਜਾਜ਼ਤ ਨਹੀਂ ਦਿੰਦਾ, ਵੀ ਜੇ ਤੁਹਾਡੇ ਕੋਲੇ ਵਾਰੰਟ ਨਹੀਂ ਹੈਗਾ ਤਾਂ ਤੁਸੀਂ ਮੇਰੇ ਘਰ ਦੇ ਅੰਦਰ ਦਾਖਲ ਨਹੀਂ ਹੋ ਸਕਦੇ। ਸੋ
ਉਹ ਤੋਂ ਵੀ ਉਹ ਤੋਂ ਵੀ ਪਹਿਲਾਂ ਉਹਨਾਂ ਲਈ ਤੁਸੀਂ ਇਹ ਵੀ ਕਰ ਸਕਦੇ ਹੋ ਵੀ ਤੁਸੀਂ ਉਹਨਾਂ ਲਈ ਦਰਵਾਜ਼ਾ ਹੀ ਨਾ ਖੋਲੋ, ਤੇ ਇਹ ਵੀ ਤੁਹਾਡੇ ਕੋਲ ਆਪਸ਼ਨ ਹੁੰਦੀ ਹੈ, ਕਿਉਂਕਿ ਜੇ ਉਹਨਾਂ ਕੋਲ ਵਾਰੰਟ ਹੈ ਨਹੀਂ ਤੁਹਾਡੇ ਤੁਹਾਡੇ ਲੀਗਲੀ ਤੁਹਾਡੇ ਘਰ ਦੇ ਅੰਦਰ ਤਾਂ ਆ ਹੀ ਨਹੀਂ ਸਕਦੇ।
ਠੀਕ ਆ, ਠੀਕ ਆ। ਤਾਂ ਚਲੋ ਮੰਨ ਲਓ ਵੀ ਜੇ ਦਫ਼ ਉਹ ਮੇਰੇ ਦਰਵਾਜ਼ੇ ਤੇ ਆ ਗਏ ਤਾਂ ਮਤਲਬ ਹੋਰ ਕੀ ਆਪਸ਼ਨਸ ਨੇ ਮੇਰੇ ਕੋਲ?
ਅਮ ਸਭ ਤੋਂ ਪਹਿਲਾਂ ਪਤਾ ਕਰਨ ਦੀ ਕੋਸ਼ਿਸ਼ ਕਰੋ, ਜਿੱਦਾਂ ਮੈਂ ਦੱਸਿਆ ਹੈ ਤਾਂ ਥੋੜਾ ਔਖਾ, ਪਰ ਪਤਾ ਕਰਨ ਦੀ ਕੋਸ਼ਿਸ਼ ਕਰੋ ਕਿ ਉਹ ਆਈਸ ਤੋਂ ਤਾਂ ਨਹੀਂ ਆ, ਆਈ ਸੀ ਈ ਤੋਂ ਤਾਂ ਨਹੀਂ ਆ।
ਹਾਂਜੀ,
ਸ਼ਾਂਤ ਰਹੋ, ਜਿੱਦਾਂ ਸਲੀਕੇ ਦੇ ਨਾਲ ਪੇਸ਼ ਆਓ, ਫਿਰ ਝੂਠ ਨਾ ਬੋਲੋ ਤੇ ਕਹੋ ਵੀ ਮੈਂ ਤੁਹਾਡੇ ਨਾਲ ਗੱਲ ਨਹੀਂ ਕਰਨੀ ਚਾਹੁੰਦਾ। ਸਲੀਕੇ ਨਾਲ ਕਹੋ ਵਾਰੰਟ ਦਿਖਾਉਣ ਦੇ ਲਈ, ਤੇ ਜੇ ਤੁਸੀਂ ਦਰਵਾਜ਼ਾ ਨਹੀਂ ਖੋਲ੍ਹਣਾ ਚਾਹੁੰਦੇ ਤੇ ਉਹਨੂੰ ਕਹੋ ਦਰਵਾਜ਼ੇ ਹੇਠੋਂ ਤੋਂ ਮੈਨੂੰ ਸਰਕਾਓ ਵਾਰੰਟ ਜਿਹੜੇ ਤੁਹਾਡੇ ਕੋਲ ਹੈਗੇ, ਜੇ ਤੁਸੀਂ ਘਰ ਖੋਲ੍ਹਣਾ ਚਾਹੁੰਦੇ ਹੋ, ਹਨਾ। ਤੇ ਜੇ ਉਹਨਾਂ ਨੂੰ ਜੋ ਸਰਕਾਉਣ ਤੋਂ ਮਨਾ ਕਰ ਦੇਣ ਵੀ ਨਹੀਂ ਆਪਾਂ ਨਹੀਂ ਕਰ ਸਕਦੇ, ਫਿਰ ਉਹਨੂੰ ਕਹੋ ਵੀ ਤੁਸੀਂ ਘਰ ਦੇ ਅੰਦਰ ਨਹੀਂ ਆ ਸਕਦੇ। ਤੇ ਜੇ ਉਹ ਹੋਰ ਕਿਸੇ ਨੂੰ ਲੱਭ ਰਹੇ ਹੋਣ ਤੇ ਆਪਣੀ ਉਹਨਾਂ ਨੂੰ ਕਹੋ ਵੀ ਠੀਕ ਆ, ਤੁਸੀਂ ਆਪਣੀ ਜਾਣਕਾਰੀ ਜਿਹੜੇ ਇੱਥੇ ਛੱਡ ਜਾਓ, ਤੇ ਉਹ ਬੰਦੇ ਦਾ ਪਤਾ ਦੱਸਣ ਦੀ ਤੁਹਾਨੂੰ ਜ਼ਰੂਰਤ ਨਹੀਂ, ਨਾ ਹੀ ਅਗੇਨ ਤੁਹਾਨੂੰ ਝੂਠ ਬੋਲਣ ਦੀ ਲੋੜ ਆ। ਗੱਲ ਫਿਰ ਉਹੀ ਇਹ ਆ ਜਾਂਦੀ ਨਾ ਕਿ ਲਿਮਟਿਡ ਬੋਲੋ, ਓਵਰ ਸਪੀਕ ਨਾ ਕਰੋ, ਤੇ ਉਹ ਬੰਦੇ ਨੂੰ ਇਹ ਦੱਸਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ ਤੁਹਾਡੇ ਨਾਲ ਰਹਿੰਦਾ ਨਹੀਂ ਰਹਿੰਦਾ, ਕੁਛ ਵੀ ਇੱਦਾਂ ਦਾ ਝੂਠ ਨਾ ਬੋਲੋ। ਤੁਸੀਂ ਕਹੋ ਤੁਸੀਂ ਆਪਣੀ ਮੇਰੀ ਜਾਣਕਾਰੀ ਛੱਡ ਦਿਓ ਮੇਰੇ ਕੋਲ,
ਠੀਕ ਹੈ। ਤੇ ਜੇ ਮੰਨ ਲਓ ਵੀ ਉਹ ਮੇਰੇ ਘਰ ਦੇ ਅੰਦਰ ਦਾਖਲ ਹੋ ਹੀ ਜਾਂਦੇ ਨੇ, ਵੀ ਉਹ ਉਹ ਮੈਨੂੰ ਗ੍ਰਿਫਤਾਰ ਕਰਨ ਲਈ ਮੇਰੇ ਘਰ ਦੇ ਅੰਦਰ ਮੇਰੀ ਬਿਨਾਂ ਪਰਮਿਸ਼ਨ ਤੋਂ ਦਾਖਲ ਹੋ ਗਏ ਜਾਂ ਉਹ ਵਾਰੰਟ ਕਰਾ ਕੇ, ਵੀ ਫੇਰ ਉਹਨਾਂ ਸਿਚੁਏਸ਼ਨਸ ਦੇ ਵਿੱਚ ਮੈਂ ਕੀ ਕਰ ਸਕਦਾ?
ਠੀਕ ਆ। ਸੋ ਗੁਰਜਸਪਾਲ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਜੇ ਉਹਨਾਂ ਕੋਲ ਵਾਰੰਟ ਹੈ ਨਹੀਂ ਤਾਂ ਤੁਹਾਡੇ ਘਰ ਨਹੀਂ ਆ ਸਕਦੇ, ਪਰ ਚਲੋ ਇਹ ਮੰਨ ਲਿਆ ਜਾਏ ਕਿ ਉਹਨਾਂ ਕੋਲ ਵਾਰੰਟ ਹੈ ਕਿ ਤੁਹਾਡੇ ਘਰ ਅੰਦਰ ਆ ਕੇ ਜੱਜ ਕੋਲ ਵਾਰੰਟ ਲੈ ਕੇ ਆਏ ਆ, ਤੇ ਉਹਨਾਂ ਨੂੰ ਸਭ ਤੋਂ ਪਹਿਲੇ ਇਹ ਦੱਸੋ ਕਿ ਘਰ ਵਿੱਚ ਜੇ ਬੱਚੇ ਆ ਜਾਂ ਪਰਿਵਾਰ ਦਾ ਕੋਈ ਮੈਂਬਰ ਆ ਜਿਹੜਾ ਕਮਜ਼ੋਰ ਦਿਲ ਵਾਲਾ, ਇਮੀਡੀਏਟਲੀ ਉਹਨਾਂ ਨੂੰ ਸੂਚਿਤ ਕਰੋ। ਤੇ ਜੇ ਦੂਸਰੀ ਗੱਲ, ਜੇ ਉਹਨਾਂ ਕੋਲ ਵਾਰੰਟ ਨਹੀਂ ਹੈਗਾ ਤੇ ਉਹਨਾਂ ਨੂੰ ਸਲੀਕੇ ਨਾਲ ਕਹੋ ਵੀ ਤੁਹਾਡੇ ਕੋਲ ਵਾਰੰਟ ਹੈ ਨਹੀਂ ਤੇ ਮੈਂ ਤੁਹਾਨੂੰ ਬਾਹਰ ਜਾਣ ਦੀ ਗੁਜ਼ਾਰਿਸ਼ ਕਰਦਾ। ਤੇ ਜੇ ਬਿਨਾਂ ਤੁਹਾਡੀ ਮਰਜ਼ੀ ਤੋਂ ਅੰਦਰ ਆ ਗਿਆ ਤੇ ਫਿਰ ਉਹਨਾਂ ਨੂੰ ਅਗੇਨ ਰਿਪੀਟ ਮੈਂ ਕਰਦਾ ਕਿ ਉਹਨਾਂ ਲਈ ਤੁਸੀਂ ਕਹਿ ਸਕਦੇ ਹੋ ਕਿ ਤੁਹਾਨੂੰ ਅੰਦਰ ਆਉਣ ਦੀ ਇਜਾਜ਼ਤ ਨਹੀਂ ਦਿੱਤੀ, ਕਿਰਪਾ ਕਰਕੇ ਮੇਰੀ ਪਰਸਨਲ ਸਪੇਸ, ਮੇਰੀ ਨਿੱਜੀ ਜਗ੍ਹਾ ਤੋਂ ਬਾਹਰ ਜਾਓ। ਤੇ ਜੇ ਉਹਨਾਂ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਤੇ ਫਿਰ ਉਹਨਾਂ ਨੂੰ ਇਹ ਕਹੋ ਮੈਂ ਬਿਨਾਂ ਵਾਰੰਟ ਤੋਂ ਤੁਹਾਨੂੰ ਤਲਾਸ਼ੀ ਦੀ ਇਜਾਜ਼ਤ ਨਹੀਂ ਦਿੰਦਾ। ਹੁਣ ਇਹ ਆਪਣੇ Punjabi ਭਾਈਚਾਰੇ ਦੇ ਲਈ ਜਿਹੜੇ ਆਪਣੇ ਲੋਕ ਹੈ ਇਹਨਾਂ ਲਈ ਚੀਜ਼ਾਂ ਥੋੜ੍ਹੀਆਂ ਔਕਵਰਡ ਲੱਗਦੀਆਂ ਹੋਣਗੀਆਂ, ਕਿਉਂਕਿ ਅਸੀਂ Punjab ਤੋਂ ਆਏ ਹਾਂ, ਉੱਥੇ ਇਹਨਾਂ ਚੀਜ਼ਾਂ ਦਾ ਕੋਈ ਜ਼ਿਆਦਾ ਕੌਣ ਪੁੱਛਦਾ ਵਾਰੰਟ ਹੈਗੇ ਜਾਂ ਨਹੀਂ ਹੈਗੇ, ਪੁਲਿਸ ਆ ਕੇ ਧੱਕਾ ਕਰਦੀ ਹੈ। ਪਰ ਇੱਥੇ ਇਹ ਦੱਸਦਾ ਕਿ ਮੋਸਟਲੀ ਪੁਲਿਸ ਦੇ ਕੋਲੇ ਬਾਡੀ ਕੈਮਰਾਜ਼ ਹੁੰਦੇ ਆ, ਜੋ ਵੀ ਉਹ ਕੰਮ ਕਰ ਰਹੇ ਹੁੰਦੇ ਉਹਨਾਂ ਦੀ ਰਿਕਾਰਡਿੰਗ ਪਿੱਛੇ ਜਾ ਰਹੀ ਹੁੰਦੀ। ਸੋ ਜੋ ਵੀ ਤੁਸੀਂ ਬੋਲ ਰਹੇ ਹੋ, ਜੇ ਉਹ ਐ- ਉਹ ਐਂਟਾਈ ਲਾਅ ਨਹੀਂ ਕਰਨਗੇ, ਅਗੇਂਸਟ ਦਾ ਲਾਅ ਕੁਛ ਨਹੀਂ ਕਰਨਗੇ। ਸੋ ਅਗੇਂਸਟ ਦਾ ਲਾਅ ਤੋਂ ਕਹਿਣ ਦਾ ਭਾਵ ਜੇ ਉਹਨਾਂ ਕੋਲ ਵਾਰੰਟ ਹੈਗੇ ਆ ਫਿਰ ਉਹ, ਅਹ, ਤਾਂ ਹੀ ਤੁਹਾਡੇ ਘਰ ਅੰਦਰ ਆ ਸਕਦੇ, ਜੇ ਨਹੀਂ ਹੈਗੇ ਤਾਂ ਨਹੀਂ ਆ ਸਕਦੇ। ਜੇ ਤੁਸੀਂ ਉਹਨੂੰ ਕਹੋ ਕਿ ਮੈਂ ਵਾਰੰਟ ਤੋਂ ਬਿਨਾਂ ਤਲਾਸ਼ੀ ਦੀ ਇਜਾਜ਼ਤ ਨਹੀਂ ਦਿੰਦਾ, ਫਿਰ ਵੀ ਉਹ ਤਲਾਸ਼ੀ ਲੈਣੀ ਸ਼ੁਰੂ ਕਰ ਦਿੰਦੇ, ਇਹ ਵੀ ਚੀਜ਼ਾਂ ਉਹਨਾਂ ਦੇ ਅਗੇਂਸਟ ਜਾਣਗੀਆਂ। ਅਹ ਤੇ ਜੇ ਉਹ ਤੁਹਾਨੂੰ ਫਿਰ ਅਖੀਰ ਦੇ ਵਿੱਚ ਗ੍ਰਿਫਤਾਰ ਹੀ ਕਰਦੇ ਆ ਤੇ ਉਹਨਾਂ ਨੂੰ ਆਪਣੀ ਸਿਹਤ ਬਾਰੇ ਜੇ ਤੁਹਾਨੂੰ ਕੋਈ ਕੰਪਲਿਕੇਸ਼ਨ ਆ ਉਹ ਦੱਸ ਸਕਦੇ ਹੋ, ਜਾਂ ਬੱਚਿਆਂ ਦੀ ਜ਼ਰੂਰੀ ਸੰਭਾਲ ਬਾਰੇ ਸੂਚਿਤ ਕਰ ਸਕਦੇ ਹੋ ਕਿ you know ਬੱਚੇ ਛੋਟੇ ਆ, ਜੇ ਤੁਸੀਂ ਮੈਨੂੰ ਗ੍ਰਿਫਤਾਰ ਕਰਕੇ ਲੈ ਗਏ ਤੇ ਇਹਨਾਂ ਨੂੰ ਧਿਆਨ ਧਿਆਨ ਰੱਖਣ ਦੀ। ਸੋ ਇਹ ਸਾਰੀ ਚੀਜ਼ਾਂ ਤੁਸੀਂ ਉਹਨਾਂ ਨੂੰ ਇਨਫੋਰਮ ਕਰ ਸਕਦੇ ਹੋ, ਲੀਗਲੀ ਤੁਹਾਡੇ ਕੋਲ ਹੱਕ ਆ।
ਠੀਕ ਹੈ, ਤੇ ਇਹ ਤੋਂ ਛੁੱਟ ਮੇਰੀ ਗ੍ਰਿਫਤਾਰੀ ਵੇਲੇ ਮੇਰੇ ਕੋਲੇ ਕਿਹੜੇ ਕਿਹੜੇ ਹੱਕ ਨੇ?
ਸੋ ਜਿੱਦਾਂ ਪਹਿਲਾਂ ਦੱਸਿਆ, ਬਾਈ ਕਨਸਟੀਟਿਊਸ਼ਨ ਬਾਈ ਲਾਅ ਤੁਹਾਨੂੰ ਚੁੱਪ ਰਹਿਣ ਦਾ ਹੱਕ ਆ, ਆਪਣੇ ਵਕੀਲ ਨਾਲ ਗੱਲ ਕਰਨ ਦਾ ਹੱਕ ਆ। ਰਿਪੀਟ ਕਰਦਾ ਦੂਜੀ ਤੀਜੀ ਵਾਰ ਕਿ ਝੂਠ ਨਾ ਬੋਲੋ, ਇਹਦੇ ਨਾਲ ਤੁਹਾਡਾ ਅੱਗੇ ਜਾ ਕੇ ਤੁਹਾਡਾ ਹੀ ਨੁਕਸਾਨ ਹੋਣਾ ਜੇ ਤੁਸੀਂ ਝੂਠ ਬੋਲੇ। ਅਹ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਦੇਣ ਦੀ ਜ਼ਰੂਰਤ ਨਹੀਂ, ਤੁਸੀਂ ਇਹ ਕਹੋ ਕਿ ਮੈਂ ਆਪਣੇ ਵਕੀਲ ਦੇ ਨਾਲ ਗੱਲ ਕਰਨੀ ਚਾਹੁੰਦਾ। ਤੁਹਾਨੂੰ ਆਪਣੇ ਕਿਸੇ ਵੀ ਕਾਗਜ਼, ਪਾਸਪੋਰਟ, ਕਾਉਂਸਲਰ ਦਾ ਪਛਾਣ ਪੱਤਰ ਕੁਛ ਵੀ ਦੇਣ ਦੀ ਜ਼ਰੂਰਤ ਨਹੀਂ ਹੈ ਜਦੋਂ ਤੱਕ ਉਹਨਾਂ ਕੋਲ ਵਾਰੰਟ ਨਾ ਹੋਵੇ। ਤੇ ਕਿਸੇ, ਬੜਾ ਇੰਪੋਰਟੈਂਟ ਆ ਅਖੀਰਲਾ, ਕਿਸੇ ਵੀ ਕਾਗਜ਼ ਉੱਤੇ ਦਸਤਖਤ ਨਾ ਕਰੋ। ਅਹ ਜਿੱਦਾਂ ਅੱਜ ਕੱਲ੍ਹ ਸਾਡੇ ਸਾਹਮਣੇ ਰਿਪੋਰਟ ਹੈਗੀਆਂ ਕਿ ਗ੍ਰੀਨ ਕਾਰਡ ਕੈਂਸਲੇਸ਼ਨ ਦੇ ਫਾਰਮ ਦੇ ਉੱਤੇ ਕਈ ਬੰਦੇ ਨੇ ਦਸਤਖਤ ਕਰ ਦਿੱਤੇ, ਉਹਨਾਂ ਦਾ ਗ੍ਰੀਨ ਕਾਰਡ ਜਾਂਦਾ ਰਿਹਾ। ਕਿਸੇ ਵੀ ਡਾਕੂਮੈਂਟ ਦੇ ਉੱਤੇ ਵਕੀਲ ਦੀ ਸਲਾਹ ਤੋਂ ਬਿਨਾਂ ਦਸਤਖਤ ਨਾ ਕਰੋ।
ਜੀ, ਸੋ ਬਹੁਤ ਬਹੁਤ ਮਿਹਰਬਾਨੀ ਹਰਵਿੰਦਰ ਇਹਦੇ ਲਈ। ਤੇ ਇੱਥੇ ਮੈਂ ਸਰੋਤਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਜੇ ਤੁਹਾਨੂੰ ਹੋਰ ਇਹਦੇ ਰਿਗਾਰਡਿੰਗ ਕੁਐਸਚਨ ਹੋਣ, ਸੋ ਜਿਹੜਾ ਜਿਵੇਂ ਹਰਵਿੰਦਰ ਨੇ ਸ਼ੋਅ ਦੇ ਸਟਾਰਟਿੰਗ ਦੇ ਵਿੱਚ ਦੱਸਿਆ ਸੀਗਾ ਵੀ ਜਿਹੜਾ ਇਹ Punjabi ਦੇ ਵਿੱਚ ਅਨੁਵਾਦ ਹੈ, ਇਹ ਸਾਨੂੰ ਸਿੱਖ ਫੈਮਿਲੀ ਸੈਂਟਰ ਵਾਲਿਆਂ ਨੇ ਦਿੱਤਾ। ਜਿਹੜੇ ਸਿੱਖ ਫੈਮਿਲੀ ਸੈਂਟਰ ਆ ਉਹ California ਬੇਸਡ ਜਿਹੜੀਆਂ ਆਪਣੀਆਂ ਫੈਮਲੀਜ਼ ਦੀ, ਜਿਹੜੀਆਂ ਸਿੱਖ ਫੈਮਲੀਜ਼ ਦੀ ਅਪਲਿਫਟਮੈਂਟ ਲਈ ਜਾਂ ਉਹਨਾਂ ਦੀਆਂ ਪ੍ਰੋਬਲਮਸ ਨੂੰ ਸੋਲਵ ਕਰਨ ਲਈ ਕੰਮ ਕਰ ਰਹੀ ਹੈ। ਸੋ ਉਹਨਾਂ ਦਾ ਇੱਕ ਜਿਹੜਾ ਫੋਨ ਨੰਬਰ ਹੈਗਾ ਉਹ ਉਹ ਬੜੇ ਧਿਆਨ ਨਾਲ ਜੀ ਨੋਟ ਕਰਨਾ, ਚਾਰ ਸੌ ਅੱਠ ਅੱਠ ਸੌ ਸੇਵਾ, ਸੋ ਚਾਰ ਸੌ ਅੱਠ ਅੱਠ ਜ਼ੀਰੋ ਜ਼ੀਰੋ ਸੱਤ ਤਿੰਨ ਅੱਠ ਦੋ। ਮੈਂ ਇੱਕ ਵਾਰੀ ਫੇਰ ਰਿਪੀਟ ਕਰਦਾ ਜੀ, four zero eight eight zero zero seven three eight two। ਸੋ ਜੇ ਤੁਹਾਨੂੰ ਕੋਈ ਕੁਐਸਚਨ ਹੈਗੇ ਨੇ ਜਾਂ ਤੁਹਾਨੂੰ ਲੱਗਦਾ ਵੀ ਯਾਰ ਮੇਰੇ ਪਰਿਵਾਰਕ ਮੈਂਬਰ ਨੂੰ ਵੀ ਇੱਦਾਂ ਦਾ ਰਿਸਕ ਹੈਗਾ, ਸੋ ਤੁਸੀਂ ਇੱਥੇ ਫੋਨ ਕਰ ਸਕਦੇ ਹੋ। ਜਿਹੜੀ ਤੁਹਾਡੀ ਜਾਣਕਾਰੀ ਹੈ ਉਹ ਪੂਰੀ ਤਰ੍ਹਾਂ ਨਾਲ ਜਿਹੜੀ ਆ ਉਹ ਗੁਪਤ ਰੱਖੀ ਜਾਵੇਗੀ, ਪਰ ਵੀ ਜਿਹੜੇ ਸੇਵਾ ਵਾਲੇ ਤੁਹਾਨੂੰ ਮੁੱਢਲੀ ਜਿਹੜੀ ਜਾਣਕਾਰੀ ਹੀ ਦੇ ਸਕਦੇ ਆ। ਸਪੈਸੀਫਿਕ ਕੇਸ ਸਪੈਸੀਫਿਕ ਨੌਲੇਜ ਲਈ ਤੁਹਾਨੂੰ ਕਿਸੇ ਕਿਸੇ ਚੰਗੇ ਵਕੀਲ, ਮੈਂ ਅੱਗੇ ਵੀ ਇਹ ਗੱਲ ਕਹੀ ਸੀਗੀ ਵੀ ਹਮੇਸ਼ਾ ਜਿਹੜਾ ਆਪਣਾ ਹੁਣ ਵਕੀਲ ਹੈ ਉਹ ਕੋਈ ਚੰਗਾ ਵਕੀਲ ਹੀ ਹਾਇਰ ਕਰੋ। ਕੋਈ ਜ਼ਰੂਰੀ ਨਹੀਂ ਵੀ ਉਹ ਆਪਣੀ ਕਮਿਊਨਿਟੀ ਦਾ ਹੀ ਹੋਵੇ, ਉਹ Punjabi ਹੀ ਹੋਵੇ, ਉਹ ਸਿੱਖ ਹੀ ਹੋਵੇ। ਕਰਕੇ ਜਿਹੜੇ ਕਈ ਗੋਰੇ ਵਕੀਲ ਨੇ ਉਹ ਪੈਸੇ ਤਾਂ ਜ਼ਰੂਰ ਜ਼ਿਆਦਾ ਚਾਰਜ ਕਰਦੇ ਨੇ, ਪਰ ਉਹਨਾਂ ਨੂੰ ਜਿਹੜੀ ਸਮਝ ਜ਼ਿਆਦਾ ਹੁੰਦੀ ਹੈ ਤੇ ਉਹ ਤੁਹਾਡਾ ਕੇਸ ਜ਼ਿਆਦਾ ਕੰਪਲਿਕੇਟ ਨਹੀਂ ਕਰਦੇ। ਸੋ ਹਰਵਿੰਦਰ, ਇਹ ਤੋਂ ਛੁੱਟ ਤੁਸੀਂ ਕੁਝ ਹੋਰ ਆਪਣੇ ਸਰੋਤਿਆਂ ਨੂੰ ਦੱਸਣਾ ਚਾਹੁੰਦੇ ਹੋ ਇਹਦੇ ਬਾਰੇ?
ਜੀ, ਉਹੀ ਹੈ ਕਿ ਅਖੀਰ ਦੇ ਵਿੱਚ, ਕਿਉਂਕਿ ਇਸ ਸੈਗਮੈਂਟ ਦੇ ਅਸੀਂ ਅਖੀਰ ਦੇ ਵਿੱਚ ਆ ਰਹੇ ਹਾਂ, ਉਹ ਇਹ ਆ ਕਿ ਜਿੱਦਾਂ ਦਾ ਅੱਜ ਕੱਲ੍ਹ ਅਮਰੀਕਾ ਦੇ ਵਿੱਚ ਮਾਹੌਲ ਬਣ ਰਿਹਾ, ਵੈਰੀ ਅਨਫੋਰਚੂਨੇਟ ਸਾਡੇ ਕੋਲ ਕੋਈ ਇੱਦਾਂ ਦੀ ਆਰਗੇਨਾਈਜੇਸ਼ਨ ਨਹੀਂ ਹੈਗੀ ਜਿਹੜੀ ਦੇਸ਼ ਪੱਧਰ ਦੇ ਉੱਤੇ ਸਾਡੇ ਨਾਲ ਇਹਨਾਂ ਨਿੱਕੀ ਨਿੱਕੀ ਚੀਜ਼ਾਂ ਦਾ ਧਿਆਨ ਰੱਖੇ। ਅਸੀਂ ਡਿਵੈਲਪ ਨਹੀਂ ਕਰ ਸਕੇ, ਪਰ ਚਲੋ ਜੋ ਵੀ ਹੈਗਾ, ਜਿੱਦਾਂ ਸਿੱਖ ਫੈਮਿਲੀ ਸੈਂਟਰ ਆ, ਜਿੰਨੀ ਵੀ ਇਨਫੋਰਮੇਸ਼ਨ ਸਾਡੇ ਕੋਲ ਹੈਗੀ ਆਪਾਂ ਉਹਨੂੰ ਵਰਤੀਏ ਤੇ ਬੜੇ ਧਿਆਨ ਨਾਲ ਰਹਿਣ ਦੀ ਲੋੜ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਦਾ ਮਾਹੌਲ ਬਣ ਰਿਹਾ ਅਮਰੀਕਾ ਦੇ ਵਿੱਚ, ਸਾਨੂੰ ਥੋੜ੍ਹਾ ਜਿਹਾ ਕੌਸ਼ੀਅਸ ਰਹਿਣਾ ਪੈਣਾ। ਤੇ ਇਹ ਜਿਹੜੀ ਇਨਫੋਰਮੇਸ਼ਨ ਆ ਜ਼ਰੂਰ ਆਪਣੇ ਸਾਰਿਆਂ ਦੇ ਨਾਲ ਸ਼ੇਅਰ ਕਰੋ। ਇਹ ਇਨਫੋਰਮੇਸ਼ਨ ਅਸੀਂ YouTube ਵਗੈਰਾ ਉੱਪਰ ਵੀ ਪਾ ਦੇਣੀ ਆ, ਸਾਊਂਡ ਕਲਾਊਡ, YouTube ਦੇ ਉੱਤੇ, ਤੇ ਜਿੰਨੇ ਵੱਧ ਤੋਂ ਵੱਧ ਜਾਣਿਆਂ ਦੇ ਨਾਲ ਸ਼ੇਅਰ ਹੁੰਦੀ ਆ ਜ਼ਰੂਰ ਕਰੋ। ਸੋ ਗੁਰਜਸਪਾਲ, ਆਪਾਂ ਚੱਲਦੇ ਹਾਂ ਜੀ ਦੂਜੇ ਸੈਗਮੈਂਟ ਦੇ ਵੱਲ ਆਪਣੇ।
ਜੀ। ਸੋ ਫਿਲਹਾਲ ਇੱਕ ਸਮਾਂ ਕਮਰਸ਼ੀਅਲ ਬ੍ਰੇਕ ਦਾ, ਆਪਾਂ ਕਮਰਸ਼ੀਅਲ ਬ੍ਰੇਕ ਤੋਂ ਬਾਅਦ ਜਿਹੜਾ ਦੂਜਾ ਸੈਗਮੈਂਟ ਆ ਉਹ ਜਾਰੀ ਰੱਖਦੇ ਹਾਂ।
ਵਨ। ਜੀ।